ਸਰਕਾਰੀ ਗੁੰਡਾ ਤੰਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਕੰਮ ਜਿੰਦਾਬਾਦ।
ਲੁਧਿਆਣਾ ਦੇ ਕਾਕੋਵਾਲ ਰੋਡ ਤੇ ਬਣੇ ਬਿਜਲੀ ਦਫ਼ਤਰ ਦੇ ਮੁਲਾਜ਼ਮਾਂ ਦੇ ਵੱਲੋਂ ਅਣਮਿੱਥੇ ਸਮੇਂ ਲਈ ਧਰਨਾ ਲਾ ਦਿੱਤਾ ਗਿਆ। ਦੱਸ ਦਈਏ ਕਿ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਬਿਜਲੀ ਅ, ਖਰਾਬ ਲੈ ਕੇ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਇਸੇ ਵਿਚਾਲੇ ਮੌਕੇ ਤੇ ਸੀਨੀਅਰ ਅਧਿਕਾਰੀਆਂ ਤੋਂ ਇਲਾਵਾ ਵਿਧਾਇਕ ਦਲਜੀਤ ਗਰੇਵਾਲ ਭੋਲਾ ਵੀ ਮੌਜੂਦ ਸਨ। ਜਿਵੇਂ ਸੀਨੀਅਰ ਅਧਿਕਾਰੀ ਅਤੇ ਵਿਧਾਇਕ ਮੌਕੇ ਤੇ ਜਾਂਦੇ ਨੇ ਤਾਂ ਇਸੇ ਵਿਚਾਲੇ ਜੇਈ ਅਤੇ ਆਪ ਵਰਕਰਾਂ ਵਿਚਾਲੇ ਤੂ ਤੂ ਮੈਂ ਮੈਂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਦੂਜੇ ਨਾਲ ਗਾਲੀ ਗਲੋਚ ਕੀਤਾ ਗਿਆ। ਪਰ ਇਸੇ ਮਾਮਲੇ ਨੂੰ ਲੈ ਕੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਆਪ ਵਰਕਰਾਂ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ ਤੋਂ ਬਿਜਲੀ ਦਫ਼ਤਰ ਦੇ ਅੰਦਰ ਹੀ ਧਰਨਾ ਦੇ ਦਿੱਤਾ ਤੇ ਮਾਫੀ ਮੰਗਣ ਜਾਂ ਮਾਮਲਾ ਦਰਜ ਕਰਵਾਉਣ ਦੀ ਮੰਗ ਕੀਤੀ। ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਉਧਰ ਇਸ ਬਾਬਤ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਦਾ ਕੀ ਹੈ ਕਹਿਣਾ, ਆਓ ਸੁਣਦੇ ਹਾਂ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਮੇਰਾ ਨਾਮ ਰਾਜੀਵ ਸ਼ਰਮਾ ਹੈ ਜੀ। ਮੈਂ ਬਤੌਰ ਜੇਈ ਸੁੰਦਰਨਗਰ ਡਿਵੀਜ਼ਨ 'ਚ ਕੰਮ ਕਰ ਰਿਹਾ ਤੇ ਇਹ ਵਾਕਿਆ ਹੋਇਆ ਜੀ ਤੀਹ ਇਕੱਤੀ ਦੀ ਰਾਤ ਨੂੰ।
ਜੀ। ਜੀ।
ਤੇ ਮੈਨੂੰ ਐਸਡੀਓ ਸਾਹਿਬ ਦਾ ਫੋਨ ਆਂਦਾ ਜੀ ਕਿ ਦਫ਼ਤਰ ਦੇ ਵਿੱਚ ਐਮਰਜੈਂਸੀ ਆ, ਤੁਸੀਂ ਆ ਜਾਓ। ਤੇ ਮੈਂ ਰਾਤ ਦੇ ਲਗਭਗ ਬਾਰਾਂ ਵਜੇ ਦਫ਼ਤਰ ਆ ਗਿਆ ਜੀ।
ਜੀ।
ਦਫ਼ਤਰ ਆ ਕੇ ਪਤਾ ਲੱਗਾ ਜੀ ਕੋਈ ਅ, ਭੋਲਾ ਗਰੇਵਾਲ ਜੀ ਨਾਲ ਅ, ਕੋਈ ਲਾਈਟ ਦੀ ਦਿੱਕਤ ਸੀਗੀ। ਐਕਸ਼ਨ ਸਾਹਿਬ, ਐਸਡੀਓ ਸਾਹਿਬ ਅ, ਗਲੀ ਨੰਬਰ ਸੱਤ ਗਗਨਦੀਪ ਕਲੋਨੀ ਵਿੱਚ ਭੋਲ ਅ, ਬੈਠੇ ਨੇ, ਭੋਲਾ ਭੋਲਾ ਜੀ ਨਾਲ ਮੀਟਿੰਗ ਚੱਲ ਰਹੀ ਹੈ।
ਜੀ।
ਮੈਂ ਵੀ ਉੱਥੇ ਚਲਾ ਗਿਆ ਜੀ ਤੇ ਮੇਰੇ ਜਾਣ ਤੋਂ ਬਾਅਦ ਤੇ ਐਸਸੀ ਸਾਹਿਬ ਤੇ ਚੀਫ ਸਾਹਿਬ ਆ ਗਏ।
ਜੀ।
ਤੇ ਲਗਭਗ ਦੋ ਦੋ ਘੰਟੇ ਦੀ ਮੀਟਿੰਗ ਚੱਲੀ ਉੱਥੇ। ਰਾਤ ਦੇ ਢਾਈ ਤਿੰਨ ਵਜੇ ਜਦੋਂ ਮੀਟਿੰਗ ਖਤਮ ਹੋਈ ਹੈ ਜੀ, ਭੋਲਾ ਗਰੇਵਾਲ, ਐਸਸੀ ਸਾਹਿਬ, ਚੀਫ ਸਾਹਿਬ ਮੌਕੇ ਤੋਂ ਚਲੇ ਗਏ। ਜਦੋਂ ਅਸੀਂ ਨਿਕਲ, ਮੈਂ, ਐਸਡੀਓ ਸਾਹਿਬ, ਸਾਹਿਲ ਸ਼ਰਮਾ ਜੀ ਤੇ ਅਮਿਤ ਸੁਪਰਵਾਈਜ਼ਰ ਉੱਥੋਂ ਨਿਕਲਣ ਲੱਗੇ ਜੀ, ਤਾਂ ਉਹਨਾਂ ਦੇ ਜਿਹੜੇ ਵਰਕਰ ਸੀਗੇ, ਲੋਕਲ ਵਰਕਰ ਸੀਗੇ, ਜਸਵਿੰਦਰ ਸੰਧੂ, ਲਖਵਿੰਦਰ ਚੌਧਰੀ, ਦੀਪਕ ਸ਼ਰਮਾ, ਸੁਮਿਤ ਸ਼ਰਮਾ ਤੇ ਹੋਰ ਜਿਹੜੇ ਪਾਰਕ ਪਾਰਟੀ ਮੈਂਬਰ ਸੀਗੇ, ਉਹਨਾਂ ਵੱਲੋਂ ਸਾਨੂੰ ਘੇਰ ਲਿਆ ਗਿਆ। ਅ, ਮਾਰਕੁੱਟ ਦੀ ਕੋਸ਼ਿਸ਼, ਗਾਲੀ ਗਲੋਚ ਸ਼ੁਰੂ ਹੋ ਗਈ, ਜਾਨੋਂ ਮਾਰਨ ਦੀਆਂ ਧਮਕੀਆਂ ਸ਼ੁਰੂ ਹੋ ਗਈਆਂ। ਮੈਨੂੰ ਬਾਂਹ ਤੋਂ ਫੜ ਕੇ ਅ, ਥੱਲੇ ਲਾ ਲਿਆ ਜੀ ਮੋਟਰਸਾਈਕਲ ਤੋਂ, ਜਦ ਜਦ ਕਿ ਸਾਡੀ ਕੋਈ ਉਹਨਾਂ ਨਾਲ ਲਾਈਟ ਮੌਕੇ 'ਤੇ ਬਹਾਲ ਸੀ, ਸਾਡੀ ਕੋਈ ਉੱਥੇ ਗਲਤੀ ਨਹੀਂ ਸੀ, ਅਸੀਂ ਆਫ ਡਿਊਟੀ ਸੀਗੇ, ਸਾਡੀ ਕੋਈ ਲੈਣਾ ਦੇਣਾ ਨਹੀਂ ਸੀ ਉੱਥੇ।
ਤੁਸੀਂ ਆਰੋਪ ਲਾ ਰਹੇ ਹੋ, ਤੁਹਾਡੇ ਕੋਲ ਐਵੀਡੈਂਸ ਵਗੈਰਾ ਹੈਗੇ ਆ?
ਹਾਂਜੀ, ਸਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਜੀ, ਉਹ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ।
ਤੇ ਹੁਣ ਧਰਨਾ ਲਾਇਆ,
ਤੇ ਹੁਣ ਕੀ ਮੰਗ ਕੀ ਕਰ ਰਹੇ ਹੋ?
ਵਜ੍ਹਾ ਸੀ, ਕੀ ਗੱਲ ਸੀਗੀ, ਉਹਨਾਂ ਨੇ ਆ ਕੇ ਤੁਹਾਨੂੰ ਟਾਰਗੇਟ ਕਿਉਂ ਕੀਤਾ?
ਇਹ ਗੱਲ ਸਰ ਮੈਨੂੰ ਵੀ ਸਮਝ ਨਹੀਂ ਆਈ। ਮੇਰੇ ਹਿਸਾਬ ਨਾਲ ਜੀ ਉਹ ਭੋਲਾ ਗਰੇਵਾਲ ਜੀ ਜਿੱਦਾਂ ਐਕਸ਼ਨ ਸਾਹਿਬ ਨੂੰ ਬੋਲੇ, ਉਸ ਬਹਾਵ 'ਚ ਉਹ ਸਾਡੇ ਨੂੰ ਸਾਡੇ ਉੱਤੇ ਵੀ ਪੈ ਗਏ।
ਹੁਣ ਮੰਗ ਕੀ ਆ, ਕਦੋਂ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ?
ਧਰਨਾ ਸਰ ਜਦ ਤੱਕ ਐਫ ਆਈ ਆਰ ਨਹੀਂ ਹੋ ਜਾਂਦੀ ਸੰਬੰਧਿਤ ਬੰਦਿਆਂ ਤੇ।
ਕਿਹਨਾਂ ਦੇ ਖਿਲਾਫ ਕਰਾਣੀ ਚਾਹੁੰਦੇ ਹੋ?
ਜਿਹੜੇ ਉੱਥੇ ਸੰਬੰਧਿਤ ਅ, ਆਪ ਵਰਕਰ ਸੀਗੇ, ਜਸਵਿੰਦਰ ਸੰਧੂ, ਲਖਵਿੰਦਰ ਚੌਧਰੀ, ਦੀਪਕ ਸ਼ਰਮਾ, ਸੁਮਿਤ ਸ਼ਰਮਾ।
ਠੀਕ, ਬਹੁਤ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਮਹਿਦੂਦਾ, ਮੈਂ ਡਿਵੀਜ਼ਨ ਪ੍ਰਧਾਨ ਹਾਂ ਸੁੰਦਰਨਗਰ ਦਾ ਪੀਐਸਸੀ ਇੰਪਲਾਈ ਫੈਡਰੇਸ਼ਨ ਏਟਕ। ਅੱਜ ਟੀਐਚਯੂ ਤੇ ਜੇ ਯੂਨੀਅਨ ਤੇ ਹੋਰ ਜਿੰਨੀਆਂ ਵੀ ਜਨ ਯੂਨੀਅਨਾਂ ਨੇ, ਸਾਰਿਆਂ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ, ਸਮੂਹਿਕ ਤੌਰ ਦੇ ਉੱਤੇ ਕੰਮ ਛੱਡ ਕੇ ਤੇ ਕਲਮ ਛੱਡ ਕੇ ਇੱਕ ਜਿਹੜਾ ਧਰਨਾ ਦਿੱਤਾ ਗਿਆ, ਜਿਸ ਦਾ ਕਾਰਨ ਆ ਜਿਹੜਾ ਉਹ ਸਾਡੇ ਜੋ ਰਜੀਵ ਜੇਈ ਨੇ ਤੇ ਸਾਹਿਲ ਜੇਈ ਨੇ, ਉਹ ਤੁਹਾਨੂੰ ਦੱਸ ਵੀ ਦੇਣਗੇ ਤੇ ਬਰੀਫ ਵੀ ਕਰ ਦਿੰਦਾ ਕਿ ਤੀਹ ਇਕੱਤੀ ਦੀ ਰਾਤ ਨੂੰ ਕੋਈ ਲਾਈਟ ਬੰਦ ਹੋਈ ਸੀ ਗਗਨਦੀਪ ਕਲੋਨੀ, ਉੱਥੇ ਜੋ ਇਸ ਹਲਕੇ ਦੇ ਵਿਧਾਇਕ ਨੇ ਦਲਜੀਤ ਸਿੰਘ ਭੋਲਾ ਗਰੇਵਾਲ, ਉਹਨਾਂ ਦੇ ਵੱਲੋਂ ਵੱਡੇ ਜਿਹੜੀ ਅਫਸਰਸ਼ਾਹੀ ਆ ਉਹਨਾਂ ਨੂੰ ਬੁਲਾਇਆ ਗਿਆ ਸੀ, ਪਰ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੇ ਸਾਡੇ ਜੇਈ ਸਾਹਿਬਾਨ ਨੇ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਗਈ ਕੀਤੀ ਗਈ, ਉਹਨਾਂ ਨੂੰ ਗਾਲੀ ਗਲੋਚ ਧਮਕੀਆਂ ਦਿੱਤੀਆਂ ਗਈਆਂ, ਇੱਥੋਂ ਤੱਕ ਕਿ ਉਹਨਾਂ ਜੇ ਉਹ ਨਾ ਉੱਥੋਂ ਨਿਕਲਦੇ ਤਾਂ ਉਹਨਾਂ ਦੇ ਨਾਲ ਕੁੱਟਮਾਰ ਵੀ ਹੋ ਸਕਦੀ ਸੀ, ਪੂਰੀ ਕੁੱਟਮਾਰ ਦੀ ਕੋਸ਼ਿਸ਼ ਵੀ ਕੀਤੀ ਗਈ।
ਕੀ ਕਾਰਨ ਕੀ ਸੀ, ਕਿਉਂ ਧਮਕੀਆਂ ਦਿੱਤੀਆਂ ਗਈਆਂ?
ਉਹ ਉਹਦਾ ਕਾਰਨ ਦੇਖੋ, ਸਭ ਤੋਂ ਵੱਡੀ ਤਾਂ ਗੱਲ ਆ, ਮੈਂ ਗਰੇਵਾਲ ਸਾਹਿਬ ਭਾਵੇਂ ਕਿ ਮੇਰੇ ਕਾਫੀ ਨਜ਼ਦੀਕ ਨੇ, ਤੁਹਾਨੂੰ ਵੀ ਪਤਾ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਹ ਜਿਹੜੇ ਪਿੱਛੇ ਮੁਲਾਜ਼ਮਾਂ ਨੂੰ ਦੇਖ ਰਹੇ ਹੋ, ਇੰਨੇ ਕੇ ਮੁਲਾਜ਼ਮ ਨੇ ਤੇ ਇਹ ਲੱਖਾਂ ਖਪਤਕਾਰਾਂ ਨੂੰ ਸੰਤੁਸ਼ਟ ਕਰਦੇ ਨੇ। ਅੱਠ ਘੰਟਾ ਜਿਹੜਾ ਹੁੰਦਾ ਨਾ ਡਿਊਟੀ ਦਾ, ਉਹ ਇੱਕ ਵੀ ਮੁਲਾਜ਼ਮ ਅੱਠ ਘੰਟੇ ਦੀ ਡਿਊਟੀ ਨਹੀਂ ਦਿੰਦਾ, ਚੌਵੀ ਚੌਵੀ ਘੰਟੇ ਤੱਕ ਸਾਰੇ ਮੁਲਾਜ਼ਮ ਡਿਊਟੀ ਦਿੰਦੇ ਨੇ। ਜੇ ਆਪਣੀ ਮੈਂ ਗੱਲ ਕਰਾਂ, ਮੈਂ ਕੱਲ੍ਹ ਛੇ ਵਜੇ ਤੋਂ ਆਇਆ ਹੋਇਆ, ਰਾਤ ਦੇ ਦਸ ਵਜੇ ਮੈਂ ਗਿਆ, ਦੇਖ ਲਓ ਕਿੰਨੇ ਘੰਟੇ ਬਣਦੇ ਆ। ਔਰ ਜਿਨ੍ਹਾਂ ਦੋਏ ਜੇਈ ਸਾਹਿਬਾਨਾਂ ਦੇ ਨਾਲ ਬਦਸਲੂਕੀ ਹੋਈ ਆ, ਉਹ ਦੋ ਹੀ ਉਸ ਏਰੀਏ ਦੇ ਵਿੱਚ ਨਹੀਂ ਸੀਗੇ, ਮਤਲਬ ਉਹਨਾਂ ਦੀ ਡਿਊਟੀ ਨਹੀਂ ਸੀ, ਨਾ ਉਹ ਇਹਨਾਂ ਦਾ ਏਰੀਆ ਸੀ। ਉਹ ਸਾਡੇ ਮਾਨਯੋਗ ਐਸ ਡੀ ਓ ਸਾਹਿਬ ਦੇ ਕਹਿਣ ਦੇ ਉੱਤੇ ਉੱਥੇ ਪਹੁੰਚੇ, ਪਰ ਉੱਥੇ ਜਾ ਕੇ ਬੜਾ ਬਦਸਲੂਕੀ ਹੋਈ, ਬਹੁਤ ਜ਼ਿਆਦਾ ਮੰਦਭਾਗੀ ਗੱਲ ਆ। ਔਰ ਗਰੇਵਾਲ ਸਾਹਿਬ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਆ ਬਈ ਜੇਕਰ ਸਾਡੇ ਜੇਈ ਸਾਹਿਬਾਨਾਂ ਦੇ ਵਿੱਚ ਕੋਈ ਗਲਤੀ ਆ ਤਾਂ ਉਹ ਇੱਥੇ ਆ ਜਾਣ, ਜੋ ਇਹਨਾਂ ਨੂੰ ਸਜ਼ਾ ਦੇਣੀ ਆ, ਇਹਨਾਂ ਤੇ ਪਰਚਾ ਵੀ ਕਰਾਉਣਾ, ਅਸੀਂ ਜੇ ਗਰੇਵਾਲ ਸਾਹਿਬ ਦੇ ਨਾਲ ਖੜ ਜਾਂਗੇ। ਪਰ ਜੇਕਰ ਉਹਨਾਂ ਦੇ ਵਰਕਰਾਂ ਦੇ ਵਿੱਚ ਗਲਤੀ ਆ ਤਾਂ ਐਮ ਐਲ ਏ ਸਾਹਿਬ ਸਾਡੇ ਮੁਲਾਜ਼ਮਾਂ ਦੇ ਨਾਲ ਖੜਨ ਔਰ ਉਹਨਾਂ ਦੇ ਜਿਹੜੇ ਵਰਕਰ ਨੇ ਚਾਹੇ ਉਹਨਾਂ ਤੋਂ ਮਾਫੀ ਮੰਗਾਉਣ, ਨਹੀਂ ਤਾਂ ਫਿਰ ਅਸੀਂ ਤਾਂ ਜਿੱਦ ਤੇ ਅੜੇ ਹੋਏ ਆ ਵੀ ਪਰਚਾ ਕਰਾਵਾਂਗੇ।
ਨਹੀਂ ਹੁਣ ਨਹੀਂ ਸ਼ਬਦਾਵਲੀ ਕਿਹਨਾਂ ਵੱਲੋਂ ਵਰਤੀ ਗਈ, ਐਮਐਲਏ ਸਾਹਿਬ ਵੱਲੋਂ ਜਾਂ
ਨਹੀਂ, ਇੱਥੇ ਨਾ ਜਸਵਿੰਦਰ ਸੰਧੂ ਜਿਹੜੇ ਕਿ ਕੌਂਸਲਰ ਦੇ ਦਾਅਵੇਦਾਰ ਵੀ ਨੇ, ਵੀ ਆਉਣ ਭਵਿੱਖ ਦੇ ਵਿੱਚ ਕੌਂਸਲਰ ਦੀ ਚੋਣ ਵੀ ਲੜਨਾ ਚਾਹੁੰਦੇ ਨੇ, ਇੱਕ ਉਹ ਸੀ, ਲਖਵਿੰਦਰ ਸੀ, ਕੁਛ ਦੋ ਤਿੰਨ ਉਹਨਾਂ ਦੇ ਨਾਲ ਹੋਰ ਸੀ, ਜਿਨ੍ਹਾਂ ਦੀ ਵੀਡੀਓ ਵੀ ਹੈਗੀ ਆ ਜੇਈ ਸਾਹਿਬਾਨ ਦੇ ਕੋਲ, ਤੁਸੀਂ ਲੈ ਵੀ ਸਕਦੇ ਹੋ ਕਿਸ ਪ੍ਰਕਾਰ ਉਹਨਾਂ ਨੂੰ ਘੇਰ ਕੇ ਕਿਸ ਪ੍ਰਕਾਰ ਉਹਨਾਂ ਦੇ ਨਾਲ।
ਕਿੰਨੇ ਕਿੰਨੇ ਘੰਟੇ ਜਿਹੜੀ ਇਹ ਬਿਜਲੀ ਗਈ ਆ, ਕੀ ਰੌਲਾ ਕਿਸ?
ਦੇਖੋ, ਜਿਹੜੀ ਇਹ ਗਰਮੀ ਦੇ ਸੀਜ਼ਨ ਦੇ ਵਿੱਚ ਸਾਡੇ ਕੋਲ ਜਿਹੜਾ ਸਟਰਕਚਰ ਆ ਜਿਹੜਾ ਨਾ ਉਹ ਬਿਜਲੀ ਬੋਰਡ ਦਾ ਬਿਲਕੁਲ ਤਹਿਸ ਨਹਿਸ ਆ, ਕਿਉਂਕਿ ਜਦੋਂ ਸਾਜ਼ੋ ਸਮਾਨ ਹੀ ਨਹੀਂ ਹੈਗਾ। ਇਹ ਤਾਂ ਪਤਾ ਨਹੀਂ ਕਿਸ ਪ੍ਰਕਾਰ ਜਿਹੜੇ ਮੁਲਾਜ਼ਮ ਨੇ ਚਾਹੇ ਉਹ ਅਫਸਰ ਨੇ, ਕਿਵੇਂ ਨਾ ਕਿਵੇਂ ਸਾਰਾ ਬਿਜਲੀ ਦਾ ਢਾਂਚਾ ਚਲਾਈ ਜਾ ਰਹੇ ਨੇ। ਹੁਣ ਸਾਰੇ ਟਰਾਂਸਫਾਰਮਰ ਓਵਰਲੋਡ ਨੇ, ਜਿਹੜੀਆਂ ਕੇਬਲਸ ਨੇ ਉਹ ਓਵਰਲੋਡ ਨੇ, ਤੇ ਕਿੱਥੇ ਕਿੱਥੇ ਜਾ ਕੇ ਬਿਜਲੀ ਮੁਲਾਜ਼ਮ ਲੋਕਾਂ ਲੋਕ ਜਿਹੜੀ ਇਹ ਸਰਕਾਰ ਦੀ ਇੱਜ਼ਤ ਬਚਾਉਣ।
ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਕਿ ਹੋਰ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ?
ਦੇਖੋ, ਦਿੱਕਤਾਂ ਦਾ ਨਹੀਂ, ਪਹਿਲਾਂ ਤਾਂ ਕੱਲ੍ਹ ਦੀ ਇੱਕ ਹਨੇਰੀ ਚੱਲੀ ਹੋਈ ਆ, ਰਾਤ ਫੇਰ ਹਨੇਰੀ ਚੱਲੀ ਆ, ਤੇ ਲੋਕ ਨੇ ਜਿਹੜੇ ਬੜੇ ਪੀੜਤ ਨੇ, ਇਸ ਦੇ ਸਿੱਧੇ ਸਿੱਧੇ ਦੋਸ਼ੀ, ਕਿਉਂਕਿ ਸਾਡੇ ਜਿਹੜੇ ਮੁਲਾਜ਼ਮ ਸੀ ਦੋਏ ਜੇਈ ਸਾਹਿਬਾਨ, ਉਹਨਾਂ ਦੇ ਵੱਲੋਂ ਐਕਸੀਅਨ ਸਾਹਿਬ ਸਾਡੇ ਹਾਇਰ ਓਪਰਚੁਨਿਟੀ ਨੇ, ਜਿਨ੍ਹਾਂ ਨੂੰ ਸਾਡਾ ਫਰਜ਼ ਬਣਦਾ ਸੀ ਸ਼ਿਕਾਇਤ ਦੇਣ ਦਾ, ਤੇ ਸਾਡੇ ਦੋਵੇਂ ਮੁਲਾਜ਼ਮਾਂ ਨੇ ਉਹਨਾਂ ਨੂੰ ਸ਼ਿਕਾਇਤ ਦਿੱਤੀ ਆ, ਪਰ ਜਦੋਂ ਇੱਕ ਹਫ਼ਤਾ ਬੀਤਣ ਬੀਤ ਤੋਂ ਬਾਅਦ ਵੀ ਜਦੋਂ ਕਾਰਵਾਈ ਨਹੀਂ ਹੋਈ ਤੇ ਅਖੀਰ ਦੇ ਵਿੱਚ ਧਰਨੇ ਤੇ ਬੈਠਣਾ ਪਿਆ। ਇੱਥੇ ਕਿਤੇ ਨਾ ਕਿਤੇ ਅਫਸਰਸ਼ਾਹੀ ਦੇ ਵੀ ਜ਼ਿੰਮੇਵਾਰ ਆ ਵਿਧਾਇਕ ਦੇ ਨਾਲ।
ਹੁਣ ਕੰਮ ਬੰਦ ਕੰਮ ਬੰਦ ਰਹੂਗਾ?
ਹੁਣ ਕੰਮ ਬੰਦ ਕਿੱਥੇ?
ਦੇਖੋ, ਕਲਮ ਕੰਮ ਨਹੀਂ ਬੰਦ ਹੈਗਾ, ਟੋਟਲ ਕੰਮ ਬੰਦ ਆ, ਚਾਹੇ ਉਹ ਕਲਮ ਸੀ, ਚਾਹੇ ਉਹ ਪੈਨ ਸੀਗਾ, ਚਾਹੇ ਉਹ ਟੂਲ ਸੀਗਾ, ਚਾਹੇ ਉਹ ਪੇਚਕਸ ਪਲਾਸ ਸੀਗਾ, ਸਾਰਾ ਕੁਝ ਬੰਦ ਕਰਕੇ ਜਿੰਨੇ ਵੀ ਅਫਸਰ ਸਾਈ ਆ ਤੇ ਮੁਲਾਜ਼ਮ ਇੱਥੇ
ਹੁਣ ਬਿਜਲੀ ਬੰਦ ਵੀ ਹੈ,
ਹੁਣ ਹੁਣ ਤੁਸੀਂ
ਨੇ।
ਬਿਜਲੀ ਬੰਦ ਵੀ ਹੈ।
ਦੇਖੋ, ਜਿਹੜੀ ਚੱਲ ਰਹੀ ਆ ਉਹ ਇਸ ਵਕਤ ਚੱਲ ਰਹੀ ਆ, ਜਿਹੜੀ ਬੰਦ ਹੋ ਗਈ ਉਹ ਬੰਦ ਆ ਤੇ ਉਹ ਨਾ ਚੱਲਣੀ ਆ ਜਦੋਂ ਤੱਕ ਇਸ ਮਸਲੇ ਦਾ ਹੱਲ ਆ। ਉਹ ਦੇਖੋ, ਨਹੀਂ ਹੱਲ ਹੁੰਦਾ ਵੇ ਤਾਂ ਲੰਮਾ ਚੱਲੇਗਾ।
ਜੇ ਨਹੀਂ ਹੱਲ ਹੁੰਦਾ ਫਿਰ?
ਅੱਜ ਡਿਵੀਜ਼ਨ ਪੱਧਰ ਤੇ ਆ, ਕੱਲ੍ਹ ਨੂੰ ਇਹ ਸਰਕਲ ਪੱਧਰ ਤੇ ਪਹੁੰਚੂ, ਕੱਲ੍ਹ ਨੂੰ ਪੰਜਾਬ ਪੱਧਰ ਤੇ ਪਹੁੰਚੂਗਾ, ਪਰਸੋਂ ਨੂੰ।
ਲੱਗਦਾ ਨਹੀਂ ਆਮ ਲੋਕਾਂ ਦੀ ਇਹਦੇ ਨਾਲ ਦਿੱਕਤ ਆਈ, ਕਿਉਂਕਿ ਉਹਨਾਂ ਕੋਲ ਬਿਜਲੀ ਨਹੀਂ ਆਏਗੀ?
ਦੇਖੋ, ਆਮ ਲੋਕਾਂ ਦੀ ਤਕਲੀਫ ਆ ਜਿਹੜੀ, ਆਮ ਲੋਕ ਸਾਡੀ ਤਕਲੀਫ ਨੂੰ ਸਮਝਣ ਔਰ ਅੱਜ ਉਹ ਦਰੀਆਂ ਤੇ ਸਾਡੇ ਨਾਲ ਕੇ ਬੈਠਣ, ਕਿਉਂਕਿ ਅਸੀਂ ਉਹਨਾਂ ਦੇ ਲਈ ਚੌਵੀ ਚੌਵੀ ਘੰਟੇ ਡਿਊਟੀ ਦਿੰਦੇ ਆ।
ਤੁਸੀਂ
ਤੇ ਅੱਜ ਜਿਵੇਂ ਮੀਡੀਆ ਵੀ ਸਾਡੇ ਨਾਲ ਖੜਾ, ਇਦਾਂ ਲੋਕ ਵੀ ਆ ਕੇ ਖੜਨ, ਕਿਉਂਕਿ ਆਮ ਲੋਕ ਇੱਕ ਹਫ਼ਤਾ ਥੋੜਾ ਨਹੀਂ ਹੁੰਦਾ, ਇੱਕ ਹਫ਼ਤਾ ਦਿੱਤਾ ਸੀ।
ਪਰ ਪਰ ਮਹਿਦੂਦਾ ਮਹਿਦੂਦਾ ਸਾਹਿਬ, ਤੁਸੀਂ ਵਿਧਾਇਕ ਖਿਲਾਫ ਕਿਉਂ ਮੋਰਚਾ ਖੋਲ੍ਹਿਆ ਜੇ ਗਲਤੀ
ਅਗਲੀ ਅਗਲੀ ਵਾਈਟ ਅਗਲੀ ਵਾਈਟ ਕਰਦੇ ਅਗਲੀ।
ਦੇਖੋ, ਇਹ ਵਿਧਾਇਕ ਖਿਲਾਫ ਨਹੀਂ ਹੈਗਾ, ਇਹ ਵਿਧਾਇਕ ਦੇ ਜਿਹੜੇ ਗੁੰਡਾ ਤੰਤਰ, ਜਿਨ੍ਹਾਂ ਨੂੰ ਅਸੀਂ ਕਹਿ ਦਿੱਤਾ ਗੁੰਡਾਗਰਦੀ ਕੀਤੀ ਆ, ਉਹਨਾਂ ਦੇ ਉਸ ਤੰਤਰ ਦੇ ਖਿਲਾਫ ਆ।
ਗਲ
ਫਿਰ ਉਹ ਵਿਧਾਇਕ ਹੋਵੇ ਚਾਹੇ ਐਮਪੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਮੁਲਾਜ਼ਮਾਂ ਦਾ ਜਿਹੜਾ ਰੋਸ ਆ ਇਸੇ ਪ੍ਰਕਾਰ ਇਹ ਮੋਰਚੇ ਦੇ ਰੂਪ ਚ ਖੋਲ੍ਹੇਗਾ।
ਮੰਗ ਕੀ ਹੈ ਲਾਸਟ ਦੇ ਵਿੱਚ? ਮੰਗ ਕੀ ਹੈ?
ਸਿੱਧਾ
ਹੋ ਗਿਆ ਹੋ
ਧਰਨਾ ਖਤਮ।
ਸਿੱਧਾ ਵੀ ਅਜੇ ਵੀ ਟਾਈਮ ਹੈਗਾ, ਆ ਕੇ ਉਹ ਜਿਵੇਂ ਅਸੀਂ ਕਹਿ ਰਹੇ ਹਾਂ ਵੀ ਜੇ ਸਾਡੇ ਜੇਈ ਸਾਹਿਬਾਨ ਦੇ ਵਿੱਚ ਗਲਤੀ ਆ ਤਾਂ ਗਲਤੀ ਕੱਢਣ, ਅਸੀਂ ਇਹਨਾਂ ਦੇ ਇਹਨਾਂ ਦੇ ਉੱਤੇ ਪਰਚਾ ਕਰਾ ਦਾਂਗੇ, ਇਹਨਾਂ ਦੇ ਨਾਲ ਰਲ ਕੇ ਕਰਾ ਦਾਂਗੇ ਵਿਧਾਇਕ ਨੇ, ਪਰ ਹੁਣ ਮਾਫੀ ਮੰਗ ਲੈਣ ਜਾਂ ਫਿਰ ਪਰਚਾ ਹੋਵੇ।
ਹੁਣ ਤੁਸੀਂ ਪੁਲਿਸ ਕੰਪਲੇਂਟ ਦਿੱਤੀ ਹੈ? ਪੁਲਿਸ ਕੰਪਲੇਂਟ ਦਿੱਤੀ ਕੋਈ?
ਪੁਲਿਸ ਕੰਪਲੇਂਟ ਦੇਖੋ ਜੀ, ਸਾਡੇ ਐਕਸੀਅਨ ਸਾਹਿਬ ਨੂੰ ਅਸੀਂ ਜਿਹੜੀ ਇੱਕ ਹਫ਼ਤਾ ਪਹਿਲਾਂ ਸਾਡੇ ਜੇਈ ਸਾਹਿਬਾਨ ਨੇ ਦਿੱਤੀ, ਅੱਜ ਉਹਨਾਂ ਨੇ ਥਾਣੇ ਦੇ ਵਿੱਚ ਭੇਜ ਦਿੱਤੀ ਆ ਐਫ ਆਈ ਆਰ ਵਾਸਤੇ।
ਕੋਈ ਐਸੀ ਬਦਤਮੀਜ਼ੀ ਨਹੀਂ ਕੀਤੀ। ਵੋਟਾਂ ਤੋਂ ਦੋ ਦਿਨ ਦੀ ਪਹਿਲਾਂ ਦੀ ਗੱਲ ਆ, ਰਾਤ ਨੂੰ ਮੈਂ ਢਾਈ ਵਜੇ ਮੈਂ ਪਹੁੰਚਿਆ, ਸਾਰੇ ਅਫਸਰ ਸਾਹਿਬਾਨ ਉੱਥੇ ਪਹੁੰਚੇ ਨੇ, ਚੀਫ ਸਾਹਿਬਾਨ, ਐਕਸੀ, ਐਕਸੀਅਨ ਸਾਰੇ ਸਾਰੇ ਉੱਥੇ ਜੇਈ ਬੁਲਾਏ ਗਏ ਨੇ। ਔਰ ਲੋਕ ਦੱਸਦੇ ਸੀ ਉੱਥੇ ਵੀ ਇਹ ਤੰਗ ਪਰੇਸ਼ਾਨ ਕਰਦੇ ਨੇ, ਜਾਣਬੁੱਝ ਕੇ ਲਾਈਟ ਬੰਦ ਕਰਦੇ ਨੇ। ਔਰ ਉਹਨਾਂ ਨੂੰ ਪੁੱਛਿਆ ਗਿਆ, ਉਹਨਾਂ ਨੂੰ ਸਮਝਾਇਆ ਗਿਆ, ਭਾਈ ਇਹ ਕੰਮ ਨਾ ਕਰੋ। ਔਰ ਲੋਕਾਂ ਨੇ ਮਤਲਬ ਕਿ ਉੱਥੇ ਇਹ ਵੀ ਆਰੋਪ ਲਾਏ ਵੀ ਪੈਸੇ ਤੋਂ ਬਗੈਰ ਜੇ ਭਲਕੇ ਕੋਈ ਫਿਊਜ਼ ਹੀ ਲਾਉਣਾ ਤਾਂ ਵੀ ਪੈਸੇ ਮੰਗਦੇ ਨੇ। ਔਰ ਅੱਜ ਉੱਥੋਂ ਉਸ ਦਿਨ ਮਤਲਬ ਕਿ ਦੋ ਦਿਨ ਪਹਿਲਾਂ ਜੋ ਗੱਲ ਹੋਈ ਸਾਰੀ ਨਿਬੜ ਗਈ, ਭਾਈ ਇਸ ਤਰ੍ਹਾਂ ਨਾ ਕਰਨਾ। ਤੇ ਅੱਜ ਆਪਣੀ ਚੋਰੀ ਛਪਾਉਣ ਦੇ ਬਾਰੇ ਤੇ ਅੱਜ ਇਹ ਕੁਛ ਕਰ ਰਹੇ ਨੇ। ਆਹ ਜਿਹੜਾ ਧਰਨਾ ਲਾਇਆ ਹੋਇਆ ਸਿਰਫ ਚੋਰੀ ਛਪਾਉਣ ਦੇ ਬਾਰੇ ਕੀਤਾ ਤੇ ਔਰ ਮੈਂ ਇਹਨਾਂ ਨੂੰ ਇਹ ਬੇਨਤੀ ਕੀਤੀ ਜਿਹੜੇ ਅਫਸਰ ਸਾਹਿਬਾਨਾਂ ਨੂੰ, ਮੈਂ ਕਿਹਾ ਵੀ ਜਿਹੜੇ ਜਿਹੜੇ ਇਹ ਕਹਿੰਦੇ ਇਲਜ਼ਾਮ ਲਾ ਰਹੇ ਨੇ, ਉਹ ਵੀ ਗੁਰਦੁਆਰਾ ਚੜ੍ਹਨ ਨੂੰ ਤਿਆਰ ਨੇ, ਮੰਦਰ ਚੜ੍ਹਨ ਨੂੰ ਤਿਆਰ ਨੇ, ਇਹ ਵੀ ਚੜ੍ਹ ਜਾਣ।
ਜੀ
ਔਰ ਇਹ ਵੀ ਨਾਲ ਇਹ ਮੰਦਰ ਗੁਰਦੁਆਰੇ ਚੜ੍ਹ ਕੇ ਦੱਸਣ ਵੀ ਪੈਸੇ ਤੋਂ ਬਗੈਰ ਕਦੇ ਕੋਈ ਕੰਮ ਕੀਤਾ, ਉਹ ਵੀ ਜਾ ਕੇ ਦੱਸਣ ਨਾਲ।
ਕਿਤੇ ਨਾ ਕਿਤੇ ਉਹਨਾਂ ਨੇ ਸਿੱਧੇ ਤੌਰ ਤੇ ਜਿਹੜੇ ਇਲਜ਼ਾਮ ਲਗਾਏ ਨੇ, ਲੱਗਦਾ ਕਿ ਤੁਹਾਡੀ ਸਰਕਾਰ ਹੈ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਸੀ, ਪਰ ਦੂਸਰੇ ਪਾਸੇ
ਉਹੀ ਉਹੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਲਟਾ ਚੋਰ ਕੋਤਵਾਲ ਕੋ ਡਾਂਟੇ। ਹੁਣ ਉਹਨੂੰ ਪਤਾ ਲੱਗ ਗਿਆ ਵੀ ਜਿਹੜੀ ਸਾਡੀ ਇਹ ਚੋਰੀਆਂ ਫੜੀਆਂ ਗਈਆਂ ਨੇ ਤੇ ਉਲਟਾ ਜਾਣਬੁੱਝ ਕੇ ਧਰਨਾ ਲਾ ਕੇ ਉਹ ਚੋਰੀ ਛਪਾਉਣ ਦੀ ਗੱਲ ਕਰਦੇ ਨੇ ਤੇ ਉਹ ਚੋਰੀ ਛਪਣੀ ਨਹੀਂ। ਆਮ ਆਦਮੀ ਪਾਰਟੀ ਸਰਕਾਰ ਆ, ਲੋਕਾਂ ਨੇ ਮਿਲ ਕੇ ਕਰਪਸ਼ਨ ਦੇ ਖਿਲਾਫ ਵੋਟ ਪਾਈ ਸੀ, ਪਰ ਇਹਨਾਂ ਨੇ ਕਰਪਸ਼ਨ ਬੰਦ ਨਹੀਂ ਕੀਤੀ ਹੈਗੀ। ਉਹ ਅੱਜ ਉਹ ਕਰਪਸ਼ਨ ਕਰ ਰਹੇ, ਉਹ ਕਰਪਸ਼ਨ ਦੀ ਜਿਹੜੀ ਚੋਰੀ ਹੈ, ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲਾ ਕੰਮ ਕਹਿੰਦੇ ਵੀ ਉਹ ਉਸ ਕਰਕੇ ਅੱਜ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਡੀਆਂ ਚੋਰੀਆਂ ਫੜੀਆਂ ਗਈਆਂ ਤੇ ਸਾਡੇ ਕਾਰਵਾਈ ਹੋਊਗੀ, ਇਸ ਕਰਕੇ ਧਰਨਾ ਲਾਉਣ ਦੀ ਕੋਸ਼ਿਸ਼ ਕਰਕੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਭੋਲਾ ਜੀ, ਕਈ ਏਰੀਏ ਦੇ ਵਿੱਚ ਲਾਈਟ ਬੰਦ ਆ, ਉਹ ਕਹਿੰਦੇ ਸਾਡੇ ਵੱਲੋਂ ਕਲਮ ਛੋੜ ਹੜਤਾਲ ਆ ਜੀ ਕੋਈ।
ਸਰ।
ਕੋਈ ਗੱਲ ਨਹੀਂ, ਲਾਈਟ ਬੰਦ ਆ ਤੇ ਕੋਈ ਗੱਲ ਨਹੀਂ, ਸਰਕਾਰ ਆ, ਸਰਕਾਰ ਦਾ ਕੰਮ ਆ ਡਿਊਟੀ ਦੇਣਾ ਤੇ ਉਹ ਦੇਣਗੇ, ਕੋਈ ਗੱਲ ਨਹੀਂ, ਸਰਕਾਰ ਕਰੂਗੀ ਕੰਮ ਨਿਸ਼ਚਿਤ ਤੋਂ।
ਕਿਤੇ ਨਾ ਕਿਤੇ ਵਿਰੋਧੀ ਵੀ ਸਵਾਲ ਚੁੱਕ ਰਹੇ ਨੇ।
ਵਿਰੋਧੀਆਂ ਦਾ ਕੰਮ ਸਵਾਲ ਚੁੱਕਣਾ ਹੁੰਦਾ। ਵਿਰੋਧੀਆਂ ਦਾ ਕੰਮ ਕਦੇ ਵੀ, ਵਿਰੋਧੀਆਂ ਨੇ ਕਦੇ ਕਿਹਾ ਵੀ ਜੇ ਚੰਗਾ ਚੰਗੇ ਨੂੰ ਕਦੇ ਮਾੜਾ ਚੰਗਾ ਕਿਹਾ ਕਦੇ? ਅੱਜ ਵਿਰੋਧੀਆਂ ਦਾ ਕੰਮ ਸਿਰਫ ਹੁੰਦਾ ਅੱਗ ਲਾਉਣਾ, ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਲੋਕਾਂ ਦੀ ਤਕਲੀਫ ਨਹੀਂ ਪਤਾ, ਸਿਰਫ ਉਹਨਾਂ ਨੂੰ ਆਪਣੀਆਂ ਰੋਟੀਆਂ ਸੇਕਣ ਦੀ ਗੱਲ ਹੁੰਦੀ ਆ, ਉਹ ਰੋਟੀਆਂ ਸੇਕ ਰਹੇ ਨੇ।
ਮੁਲਾ ਮੁਲਾਜ਼ਮ ਇਹ ਵੀ ਕਹਿ ਰਹੇ ਨੇ ਜੀ ਕਿ ਸਾਨੂੰ ਚੰਗੇ ਇਕਵਿਪਮੈਂਟਸ ਨਹੀਂ ਦਿੱਤੇ ਜਾ ਰਹੇ, ਲੋਡ ਵੱਧ ਹੈਗਾ ਤੇ ਸਾਨੂੰ ਕਿਤੇ ਨਾ ਕਿਤੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਸਾਡੇ ਤੇ ਦਬਾਅ ਪਾਇਆ ਜਾ ਰਿਹਾ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਹ ਦਬਾਅ ਅੱਜ ਹੀ ਪਿਆ ਵਾ, ਜਦੋਂ ਹੁਣ ਪਤਾ ਲੱਗ ਗਿਆ ਵੀ ਸਾਡੀਆਂ ਵੀ ਚੋਰੀਆਂ ਫੜੀਆਂ ਗਈਆਂ, ਇਸ ਕਰਕੇ ਉਹ ਚੋਰੀ ਛੁਪਾਉਣ ਦੇ ਬਾਰੇ ਇਹ ਕੁਝ ਕਰ ਰਹੇ ਨੇ ਉਹ।
ਜੀ ਜੀ ਹੁਣ ਤੁਹਾਡੇ ਵੱਲੋਂ ਕਿਸ ਤਰੀਕੇ ਦਾ ਐਕਸ਼ਨ ਹੋਊਗਾ? ਤੁਸੀਂ ਨੁਮਾਇੰਦਗੀ ਕਰਦੇ ਹੋ।
ਬਿਲਕੁਲ ਬਿਲਕੁਲ, ਮੈਂ ਬਿਲਕੁਲ ਐਕਸ਼ਨ ਜੋ ਜਿਹਦਾ ਵੀ ਜਿਹਦੇ ਜੇ ਸਾਡੇ ਬੰਦੇ ਨੇ ਕਿਸੇ ਨੇ ਕੋਈ ਖਰਾਬ ਕੀਤਾ ਵਾ, ਉਹਦੇ ਖਿਲਾਫ ਵੀ ਐਕਸ਼ਨ ਹੋਊਗਾ, ਤੇ ਜਿਹੜੇ ਮਤਲਬ ਕਿ ਜਿਹੜੇ ਇਹ ਮਤਲਬ ਕਿ ਮੁਲਾਜ਼ਮ ਨੇ ਜਿਨ੍ਹਾਂ ਨੇ ਉਹਨਾਂ ਨੇ ਗਲਤ ਕੀਤਾ, ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋਊਗਾ। ਸਰਕਾਰ ਵੱਲੋਂ ਬਰਾਬਰ ਨੇ ਸਾਰੇ, ਸਾਰੇ ਬਰਾਬਰ ਨੇ ਸਰਕਾਰ ਵੱਲੋਂ।